ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਜਿਨ੍ਹਾਂ ਦੋਸਤਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਇੱਕ ਵਾਰ ਫੇਰ ਯਾਦ ਕਰਾਉਣਾ ਹੈ ਕਿ ਤੁਸੀਂ ਪਲੀਜ਼ ਇਸ ਨੂੰ ਸਬਸਕ੍ਰਾਈਬ ਕਰ ਲਵੋ। ਅੱਜ ਆਪਾਂ ਜਿਹੜੀ ਗੱਲ ਕਰਨੀ ਹੈ, ਉਹ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਮਾਫੀ ਦੀ ਕਰਨੀ ਹੈ। ਅੱਜ ਅਕਾਲ ਤਖਤ ਸਾਹਿਬ ਤੇ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਸੌ ਤਿੰਨਵਾਂ ਸਥਾਪਨਾ ਦਿਵਸ ਮਨਾਇਆ ਗਿਆ। ਅਖੰਡ ਪਾਠ ਸਾਹਿਬ ਦੇ ਭੋਗ ਪਾਏ ਗਏ ਤੇ ਤੁਹਾਨੂੰ ਪਤਾ ਹੈ ਕਿ ਚੌਦਾਂ ਦਸੰਬਰ ਉੱਨੀ ਸੌ ਵੀਹ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਸਥਾਪਨਾ ਹੋਈ ਸੀ। ਇੱਕ ਮਹੀਨੇ ਬਾਅਦ, ਇੱਕ ਮਹੀਨਾ ਪਹਿਲਾਂ ਚੌਦਾਂ ਨਵੰਬਰ ਉੱਨੀ ਸੌ ਵੀਹ ਨੂੰ ਸ਼੍ਰੋਮਣੀ ਕਮੇਟੀ ਬਣੀ ਸੀ ਤੇ ਫਿਰ ਉਸ ਦਾ ਇਉਂ ਕਹੀਏ ਕਿ ਰਾਜਸੀ ਵਿੰਗ ਜਿਹੜਾ ਤਿਆਰ ਹੋਇਆ ਸੀ ਇੱਕ ਮਹੀਨੇ ਬਾਅਦ ਚੌਦਾਂ ਦਸੰਬਰ ਉੱਨੀ ਸੌ ਵੀਹ ਨੂੰ। ਪੂਰੇ ਇੱਕ ਸੌ ਦੋ ਸਾਲ ਹੋ ਗਏ ਔਰ ਇੱਕ ਸੌ ਤਿੰਨਵਾਂ ਸਥਾਪਨਾ ਦਿਵਸ ਸੀ। ਉਸ ਮੌਕੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਇੱਕ ਲੰਬਾ ਭਾਸ਼ਣ ਦਿੱਤਾ ਤੇ ਮੈਂ ਸਿਰਫ ਉਹਦੇ ਚੋਂ ਇਹ ਇੱਕ ਅਹਿਮ ਗੱਲ, ਅਹਿਮ ਨੁਕਤਾ ਉਸ ਤੇ ਅੱਜ ਗੱਲ ਕਰਨੀ ਹੈ। ਉਹਦੇ ਚੋਂ ਕਹਿੰਦੇ ਨੇ ਕਿ ਮੈਂ ਅਕਾਲ ਤਖਤ ਸਾਹਿਬ ਤੇ ਖੜ੍ਹ, ਕਿਉਂਕਿ ਭੋਗ ਹੀ ਉੱਥੇ ਪਾਏ ਗਏ ਸੀ, ਮੈਂ ਕੌਮ ਤੋਂ ਮਾਫੀ ਮੰਗਦਾ। ਕਿਸ ਗੱਲ ਦੀ ਮਾਫੀ? ਕਿ ਅਸੀਂ ਬੇਅਦਬੀ ਦਾ ਜਿਹੜਾ ਹੈ ਉਹ ਦੋਸ਼ੀਆਂ ਨੂੰ ਸਜ਼ਾ ਨਹੀਂ ਦੇ ਸਕੇ। ਇਹ ਉਹਨਾਂ ਨੇ ਕਿਹਾ, ਯਾਨੀ ਮਾਫੀ ਮੰਗੀ ਕਿ ਬੇਅਦਬੀ ਦੇ ਦੋਸ਼ੀਆਂ ਨੂੰ ਸਾਡੀ ਸਰਕਾਰ ਹੁੰਦੇ ਹੋਏ ਵੀ ਅਸੀਂ ਸਜ਼ਾ ਨਹੀਂ ਦੇ ਸਕੇ। ਤੇ ਉੱਥੇ ਉਹਨਾਂ ਨੇ ਇਹ ਵੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ ਕਿ ਸਾਡੇ ਤੇ ਪ੍ਰੈਸ਼ਰ ਪਾਇਆ ਗਿਆ ਤੇ ਕੇਸ ਸੀਬੀਆਈ ਨੂੰ ਦੇਣਾ ਪੈ ਗਿਆ, ਇਸ ਕਰਕੇ ਸਜ਼ਾ ਨਹੀਂ ਦੇ ਸਕੇ। ਤੇ ਇੱਕ ਗੱਲ ਸੁਖਬੀਰ ਸਿੰਘ ਬਾਦਲ ਨੇ ਇਹ ਵੀ ਕਹੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਸਾਰੀ ਉਮਰ ਇਸ ਗੱਲ ਦਾ ਮਲਾਲ ਰਿਹਾ, ਦੁੱਖ ਰਿਹਾ ਕਿ ਉਹ ਨਹੀਂ ਸਜ਼ਾ ਦਵਾ ਸਕੇ ਜਿਹੜੇ ਦੋਸ਼ੀਆਂ ਨੇ ਇਹ ਕਾਰਵਾਈ ਕੀਤੀ ਸੀ, ਤੇ ਇਸ ਲਈ ਮਾਫੀ ਮੰਗੀ। ਇਹ ਕੋਈ ਪਹਿਲੀ ਵਾਰ ਨਹੀਂ, ਪਹਿਲਾਂ ਵੀ ਮਾਫੀ ਮੰਗੀ ਸੀ। ਜਦੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਭੋਗ ਸੀ, ਉਸ ਵੇਲੇ ਵੀ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀ ਕਿ ਅਸੀਂ ਜੋ ਵੀ ਗਲਤੀਆਂ ਜਾਣੇ ਅਣਜਾਣੇ ਚ ਕੀਤੀਆਂ ਨੇ, ਉਹਦੇ ਲਈ ਮਾਫੀ ਮੰਗਦੇ ਹਾਂ। ਹੁਣ ਜਦੋਂ ਸ਼੍ਰੀ ਅਖੰਡ ਪਾਠ ਸਾਹਿਬ ਦੇ ਆਰੰਭ ਕਰਵਾਏ ਗਏ ਤੇ ਉਸ ਤੋਂ ਬਾਅਦ ਅੱਜ ਭੋਗ ਪਾਏ ਗਏ। ਇਹ ਦੋ ਦਿਨ ਸੁਖਬੀਰ ਸਿੰਘ ਬਾਦਲ ਨੇ ਜੋੜਿਆਂ ਦੀ ਸੇਵਾ ਕੀਤੀ, ਬਰਤਨਾਂ ਦੀ ਸੇਵਾ ਕੀਤੀ, ਕੀਰਤਨ ਸਰਵਣ ਕੀਤਾ, ਜਾਣੀ ਜਿਸ ਤਰੀਕੇ ਨਾਲ ਧਾਰਮਿਕ ਸਜ਼ਾ ਲੱਗਦੀ ਹੈ ਉਹ ਆਪਣੇ ਆਪ ਪੂਰੀ ਕਰ ਲਈ। ਹਾਲਾਂਕਿ ਇਹ ਅਕਾਲ ਤਖਤ ਸਾਹਿਬ ਵੱਲੋਂ ਤਲਬ ਕੀਤੇ ਹੋਏ ਨਹੀਂ ਸੀ, ਇਹ ਦੂਜੀ ਵਾਰ ਹੋਇਆ। ਪਹਿਲਾਂ ਵੀ ਉਦੋਂ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਨਾਲ ਸੀ, ਉਹਨਾਂ ਨੇ ਵੀ ਉਸ ਵੇਲੇ ਵੀ ਸਜ਼ਾ ਇੱਕ ਕਿਸਮ ਦੀ ਜਿਹੜੀ ਹੈ ਉਹ ਕੀਤੀ ਸੀ ਤੇ ਕਿਹਾ ਸੀ ਕਿ ਅਸੀਂ ਅਰਦਾਸ ਕਰਨ ਆਏ ਹਾਂ ਸਰਬੱਤ ਦੇ ਭਲੇ ਦੀ। ਪਰ ਹੁਣ ਨੁਕਤਾ ਤਾਂ ਇਹ ਹੈ ਕਿ ਸਾਡੀ ਟ੍ਰੈਡੀਸ਼ਨ ਕੀ ਹੈ, ਮਾਫੀ ਕੀ ਲੋਕ ਦੇ ਦੇਣਗੇ ਇਸ ਤਰੀਕੇ ਨਾਲ? ਕਿਉਂਕਿ ਇਹਦੇ ਨਾਲ ਤਾਂ ਟ੍ਰੈਡੀਸ਼ਨ, ਸਾਡੀ ਮਰਿਆਦਾ ਜਿਹੜੀ ਹੈ ਉਹ ਭੰਗ ਹੁੰਦੀ ਹੈ। ਮਰਿਆਦਾ ਤਾਂ ਇਹ ਹੈ ਕਿ ਸਿੰਘ ਸਾਹਿਬਾਨ ਸੱਦਾ ਜਿਹੜਾ ਹੈ ਤਲਬ ਕਰਦੇ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ, ਫਿਰ ਸਿੰਘ ਸਾਹਿਬਾਨ ਪੰਜ ਇਕੱਠੇ ਹੁੰਦੇ ਨੇ, ਉਹ ਫਿਰ ਸੁਣਦੇ ਨੇ ਤੇ ਫਿਰ ਉਹ ਤੋਂ ਬਾਅਦ ਯਥਾਯੋਗ ਜਿਹੜੀ ਹੈ ਤਨਖਾਹ ਲਾਉਂਦੇ ਨੇ, ਇਸ ਤਰ੍ਹਾਂ ਹੁੰਦਾ। ਤੇ ਬਾਦਲ ਸਾਹਿਬ ਨੇ ਤਾਂ ਇਸ ਤਰ੍ਹਾਂ ਕੁਛ ਨਹੀਂ ਕੀਤਾ, ਆਪਣੇ ਵੱਲੋਂ ਹੀ ਉਹਨਾਂ ਨੇ ਕਹਿਤਾ ਕਿ ਅਸੀਂ ਮਾਫੀ ਚਾਹੁੰਦੇ ਹਾਂ ਤੇ ਹੁਣ ਲੋਕ ਮਾਫ ਕਰਦੇ ਨੇ। ਪਰ ਬਹੁਤ ਸਾਰੀਆਂ ਗੱਲਾਂ ਨੇ ਜਿਨ੍ਹਾਂ ਬਾਰੇ ਲੋਕ ਸਵਾਲ ਕਰਦੇ ਨੇ। ਇੱਕ ਤਾਂ ਆਹੀ ਨੁਕਤਾ ਜਿਹਦਾ ਮੈਂ ਜ਼ਿਕਰ ਕੀਤਾ ਕਿ ਇਸ ਤਰ੍ਹਾਂ ਨਹੀਂ ਜਿਹੜਾ ਨਹੀਂ ਮਾਫੀ ਜਿਹੜੀ ਮੰਨੀ ਜਾਂਦੀ, ਕਿਉਂਕਿ ਇਹ ਮਰਿਆਦਾ ਮੁਤਾਬਕ ਨਹੀਂ ਸੀ। ਦੂਜੀ ਗੱਲ ਕਿ ਕੀ ਤੁਸੀਂ ਸਿਰਫ ਬੇਅਦਬੀ ਦੀ ਸਜ਼ਾ ਦੀ ਗੱਲ ਕਰਦੇ ਹੋ, ਦੋਸ਼ੀਆਂ ਦੀ ਗੱਲ ਕਰਦੇ ਹੋ ਕਿ ਅਸੀਂ ਸਜ਼ਾ ਨਹੀਂ ਦਵਾ ਸਕੇ, ਪਰ ਇਹ ਵੀ ਤਾਂ ਗੱਲ ਕਰੋ ਨਾ ਕਿ ਡੇਰਾ ਮੁਖੀ ਨੂੰ ਮਾਫੀ ਕਿਹਨੇ ਦਿੱਤੀ, ਕਿਵੇਂ ਦਿੱਤੀ, ਤੇ ਉਦੋਂ ਸਿੰਘ ਸਾਹਿਬਾਨ ਨੂੰ ਕਿੱਥੇ ਸੱਦਿਆ, ਜਿਹੜੀ ਹੈ ਉਦੋਂ ਮਰਿਆਦਾ ਭੰਗ ਹੋਈ। ਫਿਰ ਜਿਹੜੀ ਮਾਫੀ ਦਿੱਤੀ ਗਈ ਉਸ ਮਾਫੀ ਨੂੰ ਜਸਟੀਫਾਈ ਕਰਨ ਲਈ ਸ਼੍ਰੋਮਣੀ ਕਮੇਟੀ ਦੇ ਬਜਟ ਚੋਂ ਨੱਬੇ ਲੱਖ ਰੁਪਏ ਦੇ ਇਸ਼ਤਿਹਾਰ ਦਿੱਤੇ ਗਏ। ਇਹ ਸਾਰੀਆਂ ਗੱਲਾਂ ਲੋਕ ਨਾਲ ਦੀ ਨਾਲ ਕਰਦੇ ਨੇ। ਲੋਕ ਇਹ ਕਹਿੰਦੇ ਨੇ ਕਿ ਇਸ ਤਰ੍ਹਾਂ ਨਹੀਂ ਗੱਲ ਬਣਦੀ। ਫਿਰ ਅੱਜ ਜਦੋਂ ਇਹ ਗੱਲ ਕਰ ਰਹੇ ਸੀ ਕਿ ਪੰਜਾਬ ਦੇ ਨਾਲ ਧੱਕਾ, ਇਹ ਪਾਰਟੀ ਜਿਹੜੀ ਹੈ ਇਹ ਪੰਜਾਬ ਦੇ, ਇਹਦੇ 'ਚ ਕੋਈ ਸ਼ੱਕ ਨਹੀਂ, ਪੰਜਾਬ ਦੀ ਤੇ ਪੰਥ ਦੀ ਗੱਲ ਕਰਨ ਲਈ ਇਹ ਪਾਰਟੀ ਬਣੀ ਸੀ। ਇਹ ਜਦੋਂ ਪਾਰਟੀ ਬਣੀ ਹੈ ਨਾ, ਉਸ ਵੇਲੇ ਵੀ ਉਸ ਵੇਲੇ ਦੀ ਹਕੂਮਤ, ਅੰਗਰੇਜ਼ ਹਕੂਮਤ ਕਮੇਟੀ ਬਣਾਉਣ ਲਈ ਵੀ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਰੋਕਣ ਲਈ ਬੜੀਆਂ ਡਿਊਟੀਆਂ ਲੱਗੀਆਂ ਸੀ, ਜੈਲਦਾਰਾਂ ਦੀਆਂ ਡਿਊਟੀਆਂ ਲੱਗੀਆਂ ਸੀ ਕਿ ਕੋਈ ਮੈਂਬਰ ਨਾ ਬਣੇ ਅਕਾਲੀ ਦਲ ਦਾ। ਤੇ ਜੇ ਸ਼੍ਰੋਮਣੀ ਕਮੇਟੀ ਬਣਾਉਣ ਵੇਲੇ ਜਦੋਂ ਮੀਟਿੰਗ ਤੋਂ ਪਹਿਲਾਂ ਛੱਤੀ ਮੈਂਬਰਾਂ ਦੀ ਇੱਕ ਕਮੇਟੀ ਬਣਾਤੀ ਸੀ, ਸਿਆਣਪ ਉਦੋਂ ਹੀ ਕੀਤੀ ਗਈ ਸੀ ਜਦੋਂ ਇੱਕ ਸੌ ਪਝੱਤਰ ਮੈਂਬਰਾਂ ਦੀ ਕਮੇਟੀ ਬਣੀ, ਵਿੱਚ ਛੱਤੀ ਮੈਂਬਰ ਵੀ ਪਾ ਲਏ ਸੀ ਸਰਕਾਰ ਦੇ। ਜਿਹਦੀ ਸਰਕਾਰਾਂ ਇਹ ਕੰਮ ਕਰਦੀਆਂ ਸੀ, ਇਹਦੇ 'ਚ ਕੋਈ ਦੋ ਰਾਵਾ ਨਹੀਂ।
ਪਰ ਹੁਣ ਤਾਂ ਇਹ ਹੈ ਕਿ ਲੋਕ ਪੁੱਛਦੇ ਨੇ ਕਿ ਤੁਸੀਂ ਜਦੋਂ ਸਰਕਾਰ ਨਾਲ ਸੀ ਉਦੋਂ ਕੀ ਕੀਤਾ? ਕਿਉਂ ਕਹਿੰਦੇ ਨੇ? ਕਿਉਂਕਿ ਅੱਜ ਸੁਖਬੀਰ ਸਿੰਘ ਬਾਦਲ ਪਾਣੀਆਂ ਦੀ ਗੱਲ ਕਰ ਰਹੇ ਸੀ, ਅੱਜ ਉਹ ਚੰਡੀਗੜ੍ਹ ਦੀ ਗੱਲ ਕਰ ਰਹੇ ਸੀ। ਬੜਾ ਅਜੀਬ ਜਿਹੇ ਮੁੱਦੇ ਨੇ ਇਹ ਦੋਨੇ ਕਿ ਜਦੋਂ ਸੱਤਾ 'ਚ ਨਹੀਂ ਹੁੰਦੇ ਤੇ ਜਿਹੜੇ ਸ਼੍ਰੋਮਣੀ ਅਕਾਲੀ ਦਲ, ਖਾਸ ਤੌਰ ਤੇ ਬਾਦਲ, ਇਹੀ ਸੱਤਾ 'ਚ ਰਹੇ ਨੇ ਤੇ ਉਸ ਵੇਲੇ ਮੁੱਦੇ ਸਾਹਮਣੇ ਆ ਜਾਂਦੇ ਨੇ। ਲੋਕ ਪੁੱਛਦੇ ਨੇ ਕਿ ਜੀ ਉਦੋਂ ਕਿੱਥੇ ਗਏ ਸੀ ਜਦੋਂ ਤੁਸੀਂ ਭਾਈਵਾਲ ਸੀ, ਉਦੋਂ ਕਿਉਂ ਨਹੀਂ ਤੁਸੀਂ ਇਹ ਮੁੱਦੇ ਉਠਾਏ? ਅੱਜ ਤੁਸੀਂ ਸਿੱਖ ਬੰਦੀਆਂ ਦੀ ਗੱਲ ਕਰਦੇ ਹੋ, ਉਦੋਂ ਤੁਹਾਡੀ ਕੀ ਭੂਮਿਕਾ ਰਹੀ? ਤੇ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ ਉਸ ਵੇਲੇ ਵੀ ਭੂਮਿਕਾ ਤੇ ਬੜੇ ਸਵਾਲ ਜਿਹੜੇ ਨੇ ਉਠਾਏ ਜਾਂਦੇ ਨੇ। ਤੇ ਫਿਰ ਇੱਕ ਵੱਡਾ ਸਵਾਲ ਤਾਂ ਸ਼੍ਰੋਮਣੀ ਅਕਾਲੀ ਦਲ ਤੇ ਜਦੋਂ ਸੁਖਬੀਰ ਸਿੰਘ ਬਾਦਲ ਇਹ ਕਹਿੰਦੇ ਨੇ ਨਾ ਕਿ ਸਾਨੂੰ ਕਮਜ਼ੋਰ ਕੀਤਾ ਜਾ ਰਿਹਾ, ਬਿਲਕੁਲ ਕਮਜ਼ੋਰ ਕਿਸ ਨੇ ਕੀਤਾ? ਇਹ ਲੋਕ ਤਾਂ ਹੁਣ ਐਨਾਲਿਸਿਸ ਕਰਨਗੇ। ਹੁਣ ਪਹਿਲਾਂ ਵਾਲੇ ਜਥੇਦਾਰ ਤਾਂ ਰਹੇ ਨਹੀਂ ਕਿ ਤੁਹਾਡੀ ਗੱਲ ਸੁਣ ਲਈ ਤੇ ਜੈਕਾਰਾ ਛੱਡਤਾ। ਹੁਣ ਤਾਂ ਲੋਕ ਸਿਆਣੇ ਹੋ ਗਏ, ਹੁਣ ਤਾਂ ਤਰਕ ਨਾਲ, ਦਲੀਲ ਨਾਲ ਗੱਲ ਸੁਣਦੇ ਨੇ। ਇੱਕ ਟਾਈਮ ਸੀ ਚੱਲਦਾ ਸੀ, ਮੈਂ ਖੁਦ ਕਵਰ ਕੀਤਾ ਜਦੋਂ ਪਾਣੀਆਂ ਦਾ ਮਸਲਾ ਉੱਨੀ ਸੌ ਅੱਸੀ ਸ਼ੁਰੂ ਗੱਲ ਹੋਈ, ਕਪੂਰੀ ਤੋਂ ਪਹਿਲਾਂ ਮੋਰਚੇ ਤੇ ਬੈਠੇ ਨੇ, ਕੋਈ ਬੰਦਾ ਖੜਾ ਹੋ ਕੇ ਭਾਸ਼ਣ ਦੇ ਰਿਹਾ, ਜਿਹੜਾ ਦੇ ਰਿਹਾ ਉਹ ਵੀ ਲੀਡਰ ਸਾਡੇ, ਦੇਖੋ ਤੁਸੀਂ, ਅਸੀਂ ਜੇ ਸਾਡਾ ਹਜ਼ਾਰ ਲੀਟਰ ਪਾਣੀ ਹਰਿਆਣੇ ਨੂੰ ਚਲਾ ਗਿਆ, ਚਲੋ ਜੀ ਬੱਲੇ ਸੋਹਣੇ ਹਾਲ। ਇਹ ਨਹੀਂ ਪਤਾ ਹਜ਼ਾਰ ਲੀਟਰਾਂ ਚ ਹੁੰਦਾ ਪਾਣੀ, ਕਿਊਸਕ ਚ ਹੁੰਦਾ, ਕੁਛ ਨਹੀਂ। ਉਦੋਂ ਸਾਰੇ ਕਈ ਵਾਰੀ ਤਾਂ ਪੁੱਛਦੇ ਵੀ ਸੀ ਮੋਰਚਾ ਕਿਉਂ ਲੱਗਿਆ, ਇਸ ਤਰ੍ਹਾਂ ਦੇ ਵੀ ਬੰਦੇ ਸੀ। ਹੁਣ ਲੋਕ ਪੁੱਛਦੇ ਨੇ, ਹੁਣ ਤਰਕ ਨਾਲ ਗੱਲ ਕਰਦੇ ਨੇ, ਲੋਕਾਂ ਨੂੰ ਸਮਝਾਉਣਾ ਪੈਂਦਾ ਜਾਂ ਚਾਹੀਦਾ। ਲੋਕ ਉਸ ਤਰ੍ਹਾਂ ਦੇ ਹੁਣ ਜਥੇਦਾਰ ਵੀ ਨਹੀਂ ਰਹੇ ਤੇ ਹੁਣ ਲੋਕ ਇਹ ਪੁੱਛਦੇ ਨੇ ਵੀ ਤੁਹਾਡੇ ਅਹੁਦੇਦਾਰ ਕੌਣ ਨੇ ਜਿਨ੍ਹਾਂ ਨੂੰ ਲਈ ਇਹ ਕਿਤੇ ਪੰਥਕ ਪਾਰਟੀ ਹੈ? ਤੁਸੀਂ ਜਦੋਂ ਪੰਜਾਬੀ ਪਾਰਟੀ ਬਣਾਈ ਉਦੋਂ ਕੌਮ ਨੂੰ ਪੁੱਛਿਆ ਸੀ? ਹੁਣ ਤੁਸੀਂ ਕਹਿੰਦੇ ਹੋ ਕਿ ਪੰਥ ਦੀ ਨੁਮਾਇੰਦਾ ਜਮਾਤ ਹੈ, ਉਦੋਂ ਜਦੋਂ ਰੋਡੀ ਭੋਡੀ ਸਾਧ ਸੰਗਤ ਨੂੰ ਵਿੱਚ ਲੈ ਕੇ ਉਹਨਾਂ ਨੂੰ ਅਹੁਦੇਦਾਰੀਆਂ ਦਿੱਤੀਆਂ ਗਈਆਂ, ਉਦੋਂ ਕਿਸੇ ਨੂੰ ਕੌਨਫੀਡੈਂਸ ਲਿਆ, ਕਿਸੇ ਨੂੰ ਪੁੱਛਿਆ ਸੀ? ਇੰਨੇ ਸਵਾਲ ਨੇ ਲੋਕਾਂ ਦੇ। ਬਾਕੀ ਜਿਹੜਾ ਕੁਝ ਕੀਤਾ ਗਿਆ, ਜੋ ਖਾੜਕੂ ਦੌਰ ਦੇ ਵਿੱਚ ਹੋਇਆ, ਉਹ ਗੱਲਾਂ ਤਾਂ ਹਲੇ ਅਲੱਗ ਨੇ, ਉਹ ਵੀ ਸਵਾਲ ਸਾਡੇ ਸਾਹਮਣੇ ਨੇ। ਸੋ ਇਹ ਜਿਹੜੀ ਅੱਜ ਦਾ ਜਿਸ ਤਰੀਕੇ ਨਾਲ ਭਾਸ਼ਣ ਵੀ ਆਪਾਂ ਇਕੱਠੇ ਹੋ ਜਾਈਏ, ਆਪਾਂ ਦੁਸ਼ਮਣ ਨੂੰ ਪਹਿਚਾਣੀਏ, ਉਹ ਇਹ ਜਿਹੜੀ ਦੁਸ਼ਮਣ ਨੂੰ ਪਹਿਚਾਣਨ ਵਾਲੀ ਗੱਲ ਹੈ, ਉਹ ਬਾਰ-ਬਾਰ ਸੁਖਬੀਰ ਸਿੰਘ ਬਾਦਲ ਕਰ ਤਾਂ ਰਹੇ ਸੀ। ਪਰ ਸਵਾਲ ਇਹ ਵੀ ਉੱਠਦਾ ਹੈ ਕਿ ਜਦੋਂ ਇਸੇ ਏਕਤਾ ਲਈ ਜਦੋਂ ਹਾਰ ਹੋਈ ਸੀ ਵੱਡੀ, ਉਦੋਂ ਤੁਸੀਂ ਇਕਬਾਲ ਸਿੰਘ ਝੁੰਦਾ ਦੀ ਕਮੇਟੀ ਬਣਾਈ ਸੀ ਕਿ ਕਿਸ ਤਰੀਕੇ ਨਾਲ ਆਪਾਂ ਮੁੜ ਜਿਹੜਾ ਹੈ ਪ੍ਰਫੁੱਲਤ ਹੋਣਾ ਹੈ। ਤੇ ਝੁੰਦਾ ਸਾਹਿਬ ਤਾਂ ਲੀਡਰਸ਼ਿਪ ਤਬਦੀਲੀ ਦੀ ਗੱਲ ਕਰਦੇ ਸੀ ਤੇ ਲੀਡਰਸ਼ਿਪ ਤਬਦੀਲੀ ਹੋਈ।
ਜੇ ਹੋਈ ਤਾਂ ਦੱਸ ਦਿਓ, ਜੇ ਨਹੀਂ ਹੋਈ ਤਾਂ ਲੋਕ ਤਾਂ ਇਹੀ ਕਹਿੰਦੇ ਨੇ ਬਿਲਕੁਲ ਤੁਹਾਡੀ ਗੱਲ ਠੀਕ ਹੈ, ਏਕਤਾ ਵੀ ਹੋ ਜੂ, ਸਭ ਕੁਝ ਹੋ ਜੂ, ਤੁਸੀਂ ਥੋੜ੍ਹਾ ਜਿਹਾ ਤਿਆਗ ਦੀ ਭਾਵਨਾ ਦਿਖਾਓ। ਤੇ ਜਿਹੜੇ ਅਕਾਲੀ ਤਾਂ ਬਹੁਤ ਤਿਆਗ ਵਾਲੇ ਬੰਦੇ ਹੁੰਦੇ ਨੇ। ਇਹ ਕਿਹਾ ਕਿ ਸੁਖਬੀਰ ਸਿੰਘ ਬਾਦਲ ਤਿਆਗ ਦੀ ਭਾਵਨਾ ਦਿਖਾ ਕੇ ਇਹ ਸ਼- ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨਗੀ ਪਦ ਤੋਂ ਲਾਂਭੇ ਹੋ ਜਾਣਗੇ? ਬਹੁਤ ਵੱਡੇ ਸਵਾਲ ਨੇ ਜਿਨ੍ਹਾਂ ਤੇ ਫਿਰ ਕਦੇ ਚਰਚਾ ਕਰਾਂਗੇ। ਅੱਜ ਇੰਨਾ ਹੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ।